ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ, ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਨੂੰ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਸਾਹਿਬ ਸਿੰਘ ਡਰਾਈਵਰ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਦੋਵੇਂ ਸੂਈਆਂ ਸਵਾਈਆਂ, ਇਹ ਬਿਲਕੁਲ ਗਿੱਲਾ ਨਾੜੂ ਆ, ਵੇਖ ਰਹੇ ਜੀ। ਵਧੇਰੇ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਾਂਗੇ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਕਰਦੇ ਹਾਂ ਗੱਲਬਾਤ ਬਾਈ ਸਾਹਿਬ ਸਿੰਘ ਨਾਲ, ਪੁੱਛਦੇ ਹਾਂ ਆਪਾਂ ਪਤੇ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਐ ਵਧੀਆ।
ਠੀਕ ਹੈ, ਠੀਕ ਠਾਕ?
ਚੜ੍ਹਦੀ ਕਲਾ, ਬਾਬੇ ਕਿਰਪਾ।
ਠੀਕ ਹੈ ਜੀ। ਤੇ ਨਾਮ ਜੀ?
ਨਾਂ ਗੁਰਸਾਹਿਬ ਸਿੰਘ, ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ। Mobile number?
ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਠੀਕ ਹੈ ਜੀ। ਅੱਜ ਦੋਵੇਂ ਵਹਿੜਾਂ?
ਦੋਵੇਂ ਵਹਿੜਾਂ ਜੀ।
ਠੀਕ ਹੈ, ਵਾਹ ਜੀ ਵਾਹ। ਤੇ ਚੰਗੀਆਂ ਹਨਾ?
ਚੰਗੀਆਂ, ਆਪਾਂ ਡੰਗਰ ਲੈਨੇ ਥਣ ਭਾਂਡੇ ਵਾਲਾ ਜੀ।
ਹਾਂ, ਸੋਹਣੀਆਂ।
ਹੂੰ ਹੂੰ।
ਤੇ ਸਮਾਂ ਨੋਟ ਕਰਾਈਏ ਕਿਉਂਕਿ ਭੈਣ ਭਰਾ ਨੂੰ ਫੇਰ ਹੀ ਪਤਾ ਲੱਗੂ ਅਡਰ ਕੁਆਲਿਟੀ ਕਿੰਨੀ ਬਣੀ ਹੈ ਤੇ ਕਿੰਨੀ ਹੋਰ ਬਣਨੀ ਹੈ।
ਉਹ ਟਾਈਮ ਕਿੰਨਾ ਵਿਖਾਈ ਓਏ ਮੋਬਾਈਲ।
ਤੇ ਟਾਈਮ ਨੋਟ ਹੋਊਗਾ ਨਾ ਤੇ ਫੇਰ ਪਤਾ ਲੱਗੂਗਾ। ਤੇ ਟਾਈਮ ਚੱਲ ਬਾਅਦ ਚ ਨੋਟ ਕਰਾ ਦਿੰਦੇ ਆ, ਮੋਬਾਈਲ ਲਿਆਓ ਤੇ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਟਾਈਮ ਹੋਇਆ ਨਾ, ਅਡਰ ਕੁਆਲਿਟੀ ਕਿੰਨੀ ਬਣਨੀ ਆ।
ਲੈ ਭੱਜ। ਨਹੀਂ ਨਹੀਂ, ਸਹੀ ਗੱਲ ਆ। ਸ਼ਾਮਾਂ ਨੂੰ ਪੂਰੀਆਂ ਬਣ ਜਾਂਦੀਆਂ ਗਵੜਾ।
ਬਾਈ ਸਾਹਿਬ, ਇਹਦੇ ਥੱਲੇ ਮੌਕੇ ਦਾ ਕਿੰਨਾ ਦੁੱਧ ਦੁੱਧ ਬੌਲਾ ਬੂਲਾ ਕੀ ਹਿਸਾਬ ਆ?
ਇਹ ਵੀਰੇ ਤੀਜਾ ਦਿਨ ਹੀ ਤੇਰਾਂ ਕਿੱਲੋ ਬੌਲਾ ਥੱਲੇ ਇਹਦੇ, ਵੱਛਾ ਮਗਰ, ਇਹਦੇ ਨਾੜੂ ਨਾਲ ਆ।
ਅੱਛਾ, ਵੱਛਾ ਮਗਰ, ਮੇਲ ਕਾਫ ਆ ਗਿਆ। ਤੇ ਗਰਮੀ ਵਾਲੀ ਸ਼ਾਹੀ ਵਾਲ ਚ ਆਉਂਦੀ ਹਨਾ, ਕਰਾਓ ਸੰਗ ਆ।
ਗਰਮੀ ਵਾਲੀ, ਨਾ ਇਹਨੇ ਘਰਕਣਾ ਨਾ ਇਹਨੇ ਕੋ।
ਹਾਂ, ਘਰਕਣਾ ਨਹੀਂ ਹੈ ਸੱਜਣੋ, ਕਰਾਓ ਸੰਗ ਸ਼ਾਹੀ ਵਾਲ ਦੇ ਵਿੱਚ ਆਉਂਦੀ ਆ।
ਚਵਾ ਬਹੁਤ ਵਧੀਆ, ਪੋਲੀ ਰੂੰ ਵਰਗੀ।
ਚੋਣ ਪੋਲੀ ਖੁੱਲ ਕੇ ਤੋਰਾ ਕਰਾਈਏ ਚੈੱਕ। ਵਾਹ ਜੀ ਵਾਹ। ਸੱਜਣੋ ਟਾਈਮ ਨਹੀਂ ਜੇ ਕੁਝ ਵੀ ਹੋਇਆ, ਲਗਭਗ ਗਿਆਰਾਂ ਕੁ ਦਾ ਹੀ ਸਮਾਂ ਆਇਆ ਨਾ ਇਹ। ਤੇ ਲਿਆਓ ਟਾਈਮ ਇੱਥੇ ਨੋਟ ਕਰਾਈਏ ਲਾ ਕੇ, ਸਾਰੇ ਬਾਹਰ ਕੱਢਿਓ ਜੀ।
ਆਹ ਖਾਲੀ ਟਾਈਮ।
ਲਓ ਜੀ ਸੱਜਣੋ, ਸਾਢੇ ਗਿਆਰਾਂ ਵਾਕੇ ਹੋ ਗਏ ਆ ਤੇ ਟਾਈਮ ਦਾ ਹਿਸਾਬ ਲਾ ਲਿਓ ਤੇ ਫੇਰ ਹੀ ਅਡਰ ਕੁਆਲਿਟੀ ਦਾ ਹਿਸਾਬ ਜਿਹੜਾ ਪਤਾ ਲੱਗ ਜਾਂਦਾ ਕਿ ਬਿਲਕੁਲ ਗਿੱਲਾ ਨਾੜੂ ਆ ਬੱਚੇ ਦਾ, ਸਾਹਮਣੇ ਵੇਖ ਰਹੇ ਜੇ ਲਮਕਦਾ। ਤੇਰਾਂ ਕਿਲੋ ਜਿਹੜਾ ਬੌਲਾ ਤੇ ਸ਼ਾਮ ਨੂੰ ਵੀਰ ਕਹਿੰਦਾ ਜਿਹੜਾ ਥੱਬਾ ਲਾ ਬੈਠੀ ਆ। ਠੀਕ ਹੈ ਜੀ, ਪੂਰਾ ਥੱਬਾ ਬਣਾ ਦਿੰਦੀ ਸ਼ਾਮ ਨੂੰ। ਤੇ ਕੱਦ ਕਾਠ ਸੋਹਣਾ, ਵੱਡੀ ਆ, ਛੋਟੀ ਨਹੀਂ ਆ। ਤੇ ਕ੍ਰੋਸ ਆ ਗਿਆ, ਇਹ ਗਿਣਿਓ ਜਰੂਰ, ਨੋਟ ਕਰਿਓ। ਤੇ ਥਾਣ ਮੱਝਾਂ ਵਾਲਾ, ਵਾਹ ਜੀ ਵਾਹ। ਵੈੜ ਸੂਆ ਕਿੰਨਵਾਂ ਆ ਗਿਆ?
ਸੂਆ ਦੂਜਾ ਸੂਆ,
ਦੂਜਾ ਸੂਆ ਹਨਾ, ਦੂਸਰਾ ਸੂਆ ਜਿਹੜੀ ਆ ਸੂਈ ਆ।
ਠੰਡੀ ਸੀਲ।
ਵਾਹ ਜੀ ਵਾਹ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਸ਼ਾਹੀਵਾਲ ਦੇ ਅੰਕ ਕ੍ਰੋਸ ਦੇ ਵਿੱਚ ਜਿਹੜੀ ਇਹ ਪੱਖ ਰੱਖਦੀ ਆ। ਠੀਕ ਹੈ ਜੀ।
ਲਓ ਜੀ,
ਇਹ ਨਾੜੂ ਨਾਲ ਹੀ ਆਵੇ।
ਨਾੜੂ ਬੱਚੇ ਦਾ ਨਾਲ ਹੀ ਹਨਾ। ਤੇ ਬਾਈ ਸਾਹਿਬ ਫਿਰ ਇਹਦੀ ਕਰੀਏ ਦੇਣ ਲੈਣ ਗੱਲ, ਕਿੰਨੇ ਦੀ ਆਪਾਂ ਦੇ ਦੂ ਦੇਵਾਂਗੇ?
ਹਾਂਜੀ ਵੀਰ, ਆਪਾਂ ਜਾਇਜ਼ ਹੀ ਕਰਨਾ, ਕਰ ਲਓ ਭਾਵੇਂ ਸੱਠ ਵੀ ਕਰ ਲਾ, ਪੰਜਾਹ ਵੀ ਕਰ ਲਓ, ਛਿਆਲੀ ਹਜ਼ਾਰ ਦੀ ਜਾਨ ਦੇ ਦਾਂਗੇ।
ਅੱਛਾ ਅੱਛਾ, ਛਿਆਲੀ ਦੀ।
ਹਾਂਜੀ,
ਮਾਨ ਤੇ ਤਾਨ ਤੇ ਪਿਆਰ ਕੀ ਕਰਦੇ ਆ?
ਹਜ਼ਾਰ ਰੁਪਇਆ ਛੱਡ ਦਾਂਗੇ।
ਹਜ਼ਾਰ ਨਾਲ ਨਹੀਂ ਖੁੱਲੇ ਕਰੀਏ, ਮੌਸਮ ਬਦਲਵਾਈ ਦਾ,
ਵੈੜ ਚੰਗੀ ਆ।
ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ ਹੈ।
ਤੁਸੀਂ ਦੱਸ ਦਿਓ, ਕੋਈ ਨਹੀਂ, ਥੋੜਾ ਬਹੁਤਾ ਮਾਨ ਤਾਨ ਹੋ ਜੂ।
ਹੋਰ ਕਰ ਦਈਏ ਕੋਈ ਦੋ ਹਜ਼ਾਰ।
ਹਜ਼ਾਰ ਘੱਟ ਹੋ ਜੂ।
ਕਿੰਨੇ ਦੀ?
ਛਿਆਲੀ ਹਜ਼ਾਰ ਚ ਦੋ ਹਜ਼ਾਰ ਛੱਡ ਦਿੰਦੇ,
ਚੁਤਾਲੀ ਦੀ?
ਚੁਤਾਲੀ ਦੀ।
ਨਹੀਂ, ਹੋਰ ਛੱਡ ਦਿਓ ਯਾਰ।
ਉਹ ਤਰਤਾਲੀ ਦੇ ਆਣਾ, ਛੋਟ ਹੀ ਹੋਣੀ ਦੋ ਸੌ ਇਹ।
ਅੱਛਾ, ਤਰਤਾਲੀ ਚੋਂ
ਹਾਂ, ਹਾਂਜੀ ਹਾਂਜੀ,
ਦੋ ਸੌ ਰੁਪਈਆ ਛੋੜ ਹੀ ਹੋਣੀ ਆ।
ਦੋ ਸੌ ਛੋਟ ਹੀ ਹੋਣੀ।
ਠੀਕ ਹੈ ਜੀ, ਤਰਤਾਲੀ ਹਜ਼ਾਰ ਚ ਸੱਜਣੋ ਦੋ ਸੌ ਛੋੜ ਹੀ ਹੋਣੀ ਆ। ਕੋਈ ਨਹੀਂ, ਫਿਰ ਵੀ ਮਾਨ ਤਾਨ ਕਰ ਦਿਓ ਘਰ ਆਇਆਂ ਦਾ, ਕਰ ਦਿਓ ਹਨਾ।
ਠੀਕ ਠੀਕ ਆ।
ਤੇ ਆਹ ਵੈੜ ਕਣਵਾ ਸੂ ਆ ਗਈ, ਵੱਛੀ ਮਗਰ ਆ ਗਈ, ਵੱਛੀ ਆ।
ਇਹ ਪਹਿਲਾ ਸੂਆ, ਵੱਛੀ ਮਗਰ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਵਾਹ ਜੀ ਵਾਹ, ਵੱਛੀ, ਵਾਹ ਜੀ ਵਾਹ, ਡੱਬੀ ਵੱਛੀ ਆ ਗਈ ਸੱਜਣੋ। ਥਣ ਥੂਣ ਇਹਦਾ ਵੀ ਬਹੁਤ ਸੋਹਣਾ ਲੱਗਾ ਨੇੜ ਤੋਂ ਜਿਹੜਾ ਕਰਾਂ, ਠੰਡੀ ਬਹੁਤ।
ਠੰਡੀ ਠੰਡੀ ਆ, ਠੰਡੀ ਠੰਡੀ ਆ।
ਇਹਦਾ ਦੁੱਧ ਕਿੰਨਾ ਮੌਕੇ ਦਾ?
ਇਹ ਥੱਲੇ ਬਾਰਾਂ ਕਿਲੋ ਨੈਟ ਦੁੱਧ ਆ, ਬਾਰਾਂ ਲੀਟਰ।
ਬਾਰਾਂ ਤੋਰਾਂ ਕਰਾਈਏ ਚੈੱਕ ਇਹਦਾ ਵੀ ਹਨਾ।
ਉਹ ਰੱਖ ਲਓ।
ਇਹ ਸੱਜਣੋ ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਆ ਗਈ ਹਨਾ। ਤੇ ਬਾਰਾਂ ਕਿਲੋ ਮੌਕੇ ਦਾ ਦੁੱਧ, ਥਣ ਭਾਂਡਾ ਚੰਗਾ ਇਹਦਾ, ਮਗਰ ਵੱਛੀ ਆ ਗਈ।
ਬਹੁਤ ਵਧੀਆ।
ਵਾਹ ਜੀ ਵਾਹ, ਵੱਛੀ ਬੜੀ ਪਿਆਰੀ ਆ, ਡੱਬ ਤੇ ਖੜੱਬੀ ਹਨਾ ਕਹਿ ਦਿੰਦੇ ਜਿਹਨੂੰ, ਡੱਬੀ ਵੱਛੀ ਹਨਾ।
ਚੋਣ ਮੋਢੀ ਵਰਗੀ
ਠੀਕ ਹੈ ਜੀ। ਪਹਿਲਾ ਸੂਆ ਜਿਹੜੀ ਇਹ ਪਲੂਣ ਸੂਈ ਆ। ਲੈ ਮੋੜ ਲਿਆਓ ਜੀ। ਲਓ ਜੀ, ਫੇਸ ਕੁਆਲਿਟੀ ਬੜੀ ਸੋਹਣੀ ਆ, ਮੁੰਦਰੀ ਵਰਗੀ ਵੱਛੀ ਆ, ਨੱਚਦੀ ਤੇ ਟੱਪਦੀ ਜਾਂਦੀ ਹਨਾ। ਵਾਹ ਜੀ, ਬੰਦ ਹੋ ਜੀ।
ਵੱਛੀ ਮਗਰ, ਬਹੁਤ ਵਧੀਆ।
ਵੱਛੀ ਬਹੁਤ ਸੋਹਣੀ ਹਨਾ, ਡਬਲ ਫਾਇਦਾ ਆ ਗਿਆ ਨਾ, ਜਿਹਨੇ ਵੀ ਖੜਨੀ ਭੈਣ ਭਰਾ ਨੇ, ਇੱਕ ਨਾ ਇੱਕ ਫਰੀ ਕਰਤੀ।
ਡਬਲ ਡਬਲ, ਇੱਕ ਨਾ ਇੱਕ ਫ੍ਰੀ।
ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਚਾਲੀ ਹਜ਼ਾਰ ਕੀਮਤ ਵੀਰ।
ਅੱਛਾ,
ਦੁੱਧ ਬਾਰਾਂ ਕਿਲੋ, ਭਾਵੇਂ ਦੋ ਡੰਗ ਚੋਲ।
ਛੋੜ ਛਾਪਾ ਕਿੰਨਾ ਕਰ ਦਈਏ?
ਦੋ ਹਜ਼ਾਰ ਛੱਡ ਦਾਂਗੇ,
ਨਹੀਂ, ਖੁੱਲਾ ਕਰ ਮਾਨ, ਅਖੀਰਲਾ ਪੀਸ ਰਹਿ ਗਿਆ।
ਛੱਤੀ ਹਜ਼ਾਰ ਦੀ ਦੇ ਦਾਂਗੇ।
ਹੋਰ ਕਰ ਦੇ, ਹੋਰ ਕਰ ਦੇ, ਨਹੀਂ ਹੁੰਦਾ।
ਨਹੀਂ, ਮੁੜ ਕੇ ਜ਼ਿਆਦਾ ਧੱਕਾ ਹੋ ਜਾਂਦਾ। ਪੈਂਤੀ ਹਜ਼ਾਰ ਦੀ ਆਣਾ, ਦੋ ਸੌ ਛੋਟ ਹੋਣੀ ਆ।
ਨਹੀਂ, ਇੱਕ ਹਜ਼ਾਰ ਸਾਡੇ ਵੱਲੋਂ ਕਰ ਦੇ, ਕਰ ਦੇ।
ਤੁਹਾਡਾ ਜਾਂ ਮਾਨ ਤਾਨ ਕਰ ਲੈਂਦੇ।
ਠੀਕ ਆ। ਇਹ ਸੱਜਣੋ ਚੌਂਤੀ ਦੀ ਤੇ ਤਰਤਾਲੀ ਦੋ ਭਾਗ ਆ। ਇਹ ਕਹਿੰਦੇ ਕਰਮਾਂ ਦਾ ਨੀਰ ਲਿਖਦੀ ਕਰਮਾਂ ਵਾਲੀ, ਕਹਿੰਦੇ ਘਰ ਦਾ ਸੰਜੋਗ ਆ।
ਹਾਂਜੀ।
ਤੇ ਲੈ ਜਿਓ ਮੇਲਾ ਲੁੱਟ ਲਿਓ। ਪਿੰਡ ਅਲਗੋਂ ਕੋਠੀ ਪਹੁੰਚ ਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ, ਬਾਈ ਗੁਰਸਾਹਿਬ ਸਿੰਘ ਫਾਰਮ ਤੇ। ਸਤਿ ਸ਼੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ ਜੀ।